Audio Jungle. Audio Jungle. Audio Jungle.
ਤੁਸੀਂ ਇਹਨਾਂ ਦੇ ਪੋਤੀ ਲੱਗਦੇ ਹੋ?
ਹਾਂ ਹਾਂ ਹਾਂ।
ਤੇ ਕੋਈ ਵੀ ਨਹੀਂ ਘਰੇ ਰਹਿੰਦਾ ਇਹਦਾ?
ਨਾ ਨਾ, ਮੁੱਕਿਆ ਹੋਇਆ ਜੀ, ਬਹੁਤ ਚਿਰ ਦਾ ਮੁੱਕਿਆ ਹੋਇਆ।
ਉਹ ਵੀ ਇਹਦੇ
ਇੱਕ ਸਰ ਇੱਥੇ ਨਾ ਬਸ ਇੱਥੋਂ ਨਾ ਸਰ ਇਹਨਾਂ ਦਾ ਇੱਕ ਛੋਟਾ ਜਿਹਾ ਗੇਟ ਹੈ, ਉਹਨਾਂ ਨੇ ਰੱਖਿਆ ਹੋਇਆ, ਉਹਦੇ ਤੇ ਇੱਧਰ ਨੂੰ ਭੱਜ ਭੁੱਜ ਜਾਂਦੇ ਸੀਗੇ ਤੇ ਉਹ ਉੱਧਰ ਕੁਝ ਮਹਾਜਨਾਂ ਦੀਆਂ ਦੁਕਾਨਾਂ ਵਗੈਰਾ ਨੇ, ਉਹ ਵੀ ਕਾਫੀ ਖੋਲ੍ਹਿਆ ਇਹਨਾਂ ਨੇ ਨਹੀਂ ਜੀ।
ਲੰਘ ਜਾ, ਲੰਘ ਜਾ।
ਉਹ ਅੱਜ ਅਸੀਂ ਉਹ ਵੀ ਕਰਾ ਰਹੇ ਹਾਂ।
ਇੱਥੇ ਰਹਿਣਾ ਤੈਂ?
ਹਾਂਜੀ।
ਤੇ ਤੂੰ ਕਿੱਥੇ ਰਹਿਣਾ ਹੈ? ਕੀ ਕੰਮ ਕਰਦਾ
ਮੈਂ ਅੱਡੇ ਤੇ ਲੱਗਾ ਜੀ, ਬੱਸ ਸਟੈਂਡ ਦੀ ਦੁਕਾਨ ਤੇ।
ਹੈ?
ਬੱਸ ਸਟੈਂਡ ਤੇ, ਦਿੱਲੀ ਵਾਲੀ ਦੇ ਬੱਸ ਸਟੈਂਡ ਪਰੌਂਠੇ ਵਾਲਾ।
ਅੱਖਾਂ ਨੂੰ ਕੀ ਹੋਇਆ ਤੇਰੇ?
ਅੱਖ ਜੀ ਇੱਥੇ ਸੱਟ ਵੱਜੀ ਗਈ, ਡਿੱਗ ਗਿਆ ਸੀ, ਡਿੱਗ ਗਿਆ ਸੀ, ਵੱਟੀ ਕੁੱਟੀ ਤੇ ਕੱਢ ਦੇਣਾ।
ਹਾਂਜੀ ਵੀਰੇ।
ਤਾਂ ਕਰਕੇ ਮੈਂ ਘਰੇ
ਜਾਣਦਾ ਤੂੰ ਬੰਦੇ ਨੂੰ?
ਹਾਂ ਜੀ, ਅਸੀਂ ਨਹੀਂ ਜਾਣਦੇ ਤਾਂ ਹੈਗੇ ਜੀ, ਹੁਣ ਤਾਂ ਗੁਆਂਢੀ ਤਾਂ ਹੈਗੇ ਨੇ ਇੱਥੇ।
ਇਹ ਕੰਮ ਕਰਦਾ, ਤੈਨੂੰ ਪਤਾ?
ਹਾਂ, ਹਾਂਜੀ, ਹਾਂ, ਮੰਡੀ ਮੰਡੀ 'ਚ ਕੰਮ ਕਰਦੇ ਜੀ, ਸਾਰੇ ਟੱਬਰ ਮੰਡੀ 'ਚ।
ਨਸ਼ਾ ਵੇਚਦਾ ਇਹਦੇ ਬਾਰੇ ਕੁਛ?
ਨਹੀਂ, ਉਹ ਨਹੀਂ ਵੇਚਦੇ।
ਹੈ?
ਇਹ ਨਹੀਂ ਵੇਚਦੇ।
ਵੀ ਕਾਹਦੇ ਵਾਸਤੇ ਆਏ?
ਹਾਂਜੀ।
ਕਾਹਦੇ ਵਾਸਤੇ ਆਏ?
ਗਲਤ ਕੰਮਾਂ।
ਸਿਆਣਾ ਮੁੰਡਾ ਲੱਗਦਾ ਮੈਨੂੰ, ਲੱਗਦਾ ਵੀ ਨਸ਼ੇ ਵੀ ਨਹੀਂ ਕਰਦਾ।
ਨਹੀਂ।
ਸ਼ਕਲ ਤੋਂ ਹੀ ਲੱਗਦਾ।
22-23 ਸਾਲ ਹੋ ਗਏ ਸਰ ਕੰਮ ਕਰਦੇ ਨੂੰ।
ਮੈਨੂੰ ਤੇਰੀ ਸ਼ਕਲ ਤੋਂ ਹੀ ਲੱਗਦਾ ਹੈ। ਤੇ ਮੈਨੂੰ ਇਹ ਦੱਸੋ ਵੀ ਜਦੋਂ ਐਸੀ ਕੋਈ ਇਨਫੋਰਮੇਸ਼ਨ ਹੁੰਦੀ, ਤੁਸੀਂ ਪੁਲਿਸ ਨੂੰ ਕਿਉਂ ਨਹੀਂ ਇਨਫੋਰਮ ਕਰਦੇ ਕਿ ਕੋਈ ਨਸ਼ੇ ਵੇਚਦਾ ਕੋਈ? ਦੇਖੋ ਕਿੰਨੀ ਜਵਾਨੀ ਜਿਹੜੀ ਹੈਗੀ ਹੈ ਰੋਲਤੀ ਹੈ ਪੰਜਾਬ ਦੇ ਵਿੱਚ, ਰੋਲੀ ਕਿ ਨਹੀਂ ਰੋਲੀ?
ਹਾਂਜੀ ਹਾਂਜੀ ਸਰ। ਹਾਂਜੀ ਸਰ।
ਆਏ ਦਿਨ ਤੁਸੀਂ ਦੇਖੋ ਕਿੰਨੇ ਮੁੰਡੇ ਮਰਦੇ ਆ।
ਹਾਂਜੀ।
ਕੋਈ ਮਾਵਾਂ ਦਾ ਭਰਾ ਹੈਗਾ, ਭੈਣ ਹੈ ਕੋਈ, ਦੇਖੋ ਕੀ ਹੈਗੇ ਹੈਗੇ ਨਾ?
ਸਹੀ ਗੱਲ ਹੈ। ਹਾਂਜੀ।
ਦੱਸਿਆ ਕਰੋ, ਇਨਫੋਰਮੇਸ਼ਨ ਦਿਆ ਕਰੋ ਤਾਂ ਕਿ ਘੱਟੋ ਘੱਟ ਆਪਾਂ ਪੰਜਾਬ ਨੂੰ ਤਾਂ ਬਚਾਈਏ।
ਹਾਂਜੀ ਸਰ।
ਇਸ ਨਸ਼ਿਆਂ ਤੋਂ। ਆਪਣੀ ਜਵਾਨੀ ਜਿਹੜੀ ਹੈਗੀ ਸਾਰੀ ਕਹਿੰਦੇ ਮਤਲਬ ਇਸ ਕੰਮ 'ਚ ਕਿਤੇ ਲੱਗ ਗਈ ਹੈਗੀ।
ਜੀ ਸਰ, ਮੇਰੇ ਵੀ ਤਿੰਨ ਬੱਚੇ ਨੇ ਜੀ, ਬੇਟੀ ਹੈ ਬੀਏ ਕਰ ਰਹੀ ਹੈ ਤੇ
ਐਸੀ ਵੀ ਕੋਈ ਇਨਫੋਰਮੇਸ਼ਨ ਹੁੰਦੀ ਕਾਈਂਡਲੀ।
ਹਾਂਜੀ।
ਮਿਲਿਆ, ਕੀ ਕਹਿਣਾ ਚਾਹੋਗੇ? ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਦੀ ਜਿਹੜੀ ਨਸ਼ਿਆਂ ਦੇ ਖਿਲਾਫ ਮੁਹਿੰਮ ਹੈ, ਕਿੰਨੀ ਕੁ ਪ੍ਰਾਪਤੀ ਹੈ, ਕੀ ਕਹਿਣਾ ਚਾਹੋਗੇ ਇਸ ਮੁਹਿੰਮ ਦੇ ਬਾਰੇ?
ਦੇਖੋ ਜੀ, ਜਿਹੜਾ ਕਾਸੋ ਆਪਰੇਸ਼ਨ ਹੈਗਾ, ਇਹ ਟਾਈਮ ਟੂ ਟਾਈਮ ਇਹ ਚੱਲਦਾ ਹੈਗਾ ਔਰ ਪਿਛਲੇ ਕਈ ਦਹਾਕਾਂ ਤੋਂ ਇਹ ਕੰਮ ਚੱਲ ਰਿਹਾ ਹੈਗਾ। ਲੇਕਿਨ ਜਿਹੜਾ ਯੁੱਧ ਨਸ਼ਾ ਵਿਰੁੱਧ ਜਿਹੜਾ ਹੈਗਾ, ਵਾਰ ਅਗੇਂਸਟ ਡਰੱਗਸ, ਇਹ ਕਹਿੰਦਾ ਜਿਹੜੀ ਹੈਗੀ ਬਹੁਤ ਤੇਜ਼ੀ ਫੜ ਰਹੀ ਹੈ ਔਰ ਇਹਦੇ ਵਿੱਚ ਇਹ ਅਸੀਂ ਵਚਨਬੱਧ ਹੈਗੇ ਆ, ਸਾਡੇ ਡੀਜੀ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਤੇ ਪੰਜਾਬ ਸਰਕਾਰ ਵਚਨਬੱਧ ਹੈ ਵੀ ਇਹ ਜਿਹੜਾ ਕੋਹੜ ਹੈਗਾ ਇਹ ਜੜ੍ਹੋਂ ਖਤਮ ਕਰਨਾ ਹੈ।
ਜਿਹੜੇ ਸਪਲਾਇਰ ਹੈ ਉਹਨਾਂ ਨੂੰ ਵੀ ਕਹਿੰਦੇ ਮਤਲਬ ਗ੍ਰਿਫਤਾਰ ਕਰਨਾ, ਜਿਹੜੇ ਬਿਗ ਫਿਸ਼ ਹੈ ਉਹਨਾਂ ਨੂੰ ਵੀ ਕਰਨਾ ਗ੍ਰਿਫਤਾਰ। ਅੱਜ ਜਿਹੜਾ ਅਸੀਂ ਇਸ ਮਹੱਲੇ ਦੇ ਵਿੱਚ ਆਏ ਆ, ਸਰਚ ਕਰ ਰਹੇ ਹੈਗੇ ਤੇ ਉਹਦੇ 'ਚ ਜਿਹੜੀ ਵੀ ਰਿਕਵਰੀਜ਼ ਹੋਈਆਂ, ਤੁਹਾਨੂੰ ਐਸਐਸਪੀ ਸਾਹਿਬ ਬਾਈਟ ਦੇ ਦੇਣਗੇ। ਅੱਜ ਦੇ ਆਪਰੇਸ਼ਨ ਦੇ ਵਿੱਚ ਦੋ ਜਗ੍ਹਾ ਆਪਰੇਸ਼ਨ ਚੱਲ ਰਿਹਾ, ਇੱਕ ਇੱਥੇ ਚੱਲ ਰਿਹਾ ਤੇ ਇੱਕ ਚੱਲ ਰਿਹਾ ਹੈਗਾ ਆਪਣਾ ਭਦੌੜ ਚੱਲ ਰਿਹਾ ਹੈਗਾ, ਜੋਗੀ ਬਸਤੀ।
ਸਰ, ਮੈਸੇਜ ਕੀ ਦੇਣਾ ਚਾਹੁੰਦੇ ਹੋ?
ਤੇ ਇਹਦੇ 'ਚ ਜਿਹੜੀ ਡਿਪਲੋਇਮੈਂਟ ਅਸੀਂ ਫੋਰਸ ਕੀ, ਮੈਂ ਤੁਹਾਨੂੰ ਦੱਸਦਾ, ਇਹਦੇ 'ਚ ਜਿਹੜੀ ਡਿਪਲੋਇਮੈਂਟ ਹੈਗੀ ਆ, ਤਕਰੀਬਨ ਸਾਡੇ 10 ਜੀਓਜ਼ ਲੱਗੇ ਆ, ਦੋ ਐਸਪੀ ਸਾਹਿਬਾਨ ਲੱਗੇ ਆ, 6 ਕਹਿੰਦੇ ਗਜ਼ਟਿਡ ਅਫਸਰ ਲੱਗੇ ਹੈਗੇ ਆ, 10 ਐਸਐਚਓਜ਼ ਲੱਗੇ ਆ, ਤਿੰਨ ਚੌਂਕੀ ਇੰਚਾਰਜ ਲੱਗੇ ਤੇ ਤਕਰੀਬਨ 250 ਦੇ ਵਿੱਚ ਫੋਰਸ ਲੱਗੀ ਹੈ, ਜਿਹਦੇ 'ਚ 65 ਲੇਡੀ ਕਾਂਸਟੇਬਲਸ ਵੀ ਹੈਗੀ ਹੈ। ਹਾਂਜੀ,
ਸਰ, ਗੱਲ ਕਰੀਏ ਕਿ ਵੀ ਚਾਰ ਵਾਰ ਆਪਣੀਆਂ ਮਤਲਬ ਰੇਡਾਂ ਪੈ ਚੁੱਕੀਆਂ ਨੇ, ਆਪਾਂ ਸਾਰਾ ਸੈਂਸੀ ਵਾਸੀ ਸਾਰਾ ਹੰਗਾਲ ਚੁੱਕੇ ਹਾਂ, ਪਰ ਮਤਲਬ ਉਪਲਬਧੀ ਆਪਾਂ ਨੂੰ ਕੁਝ ਵੀ ਨਹੀਂ ਹਾਸਲ ਹੋ ਰਹੀ।
ਦੇਖੋ, ਗੱਲ ਇਹ ਹੈ ਵੀ ਇਹਦੇ ਵਿੱਚੋਂ ਹੀ ਕੁਝ ਆ ਕੇ ਪਹਿਲਾਂ ਦੱਸ ਦਿੰਦੇ ਵੀ ਜੀ ਇੱਥੇ ਪੁਲਿਸ ਰੇਡ ਕਰਨ ਵਾਲੀ ਹੈ, ਲੇਕਿਨ ਸਾਡਾ ਫਰਜ਼ ਬਣਦਾ ਹੈ ਵੀ ਅਸੀਂ ਆ ਕੇ ਇੱਥੇ ਆਈਏ ਤੇ ਚੈੱਕ ਕਰੀਏ ਵੀ ਜੇ ਸਾਨੂੰ ਕੋਈ ਰਿਕਵਰੀ ਮਿਲਦੀ ਹੈ ਤੇ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਬਣਦੀ ਜਿਹੜੀ ਕਾਰਵਾਈ ਕੀਤੀ ਜਾਵੇ।
ਨਸ਼ਾ ਉੱਥੇ ਹੀ ਹੈ।
ਸਰ, ਬਰਨਾਲਾ ਪੁਲਿਸ ਵੱਲੋਂ ਕੰਮ ਵਧੀਆ ਕੀਤਾ ਜਾ ਰਿਹਾ ਨਸ਼ਿਆਂ ਨੂੰ ਲੈ ਕੇ, ਕੋਈ ਕਾਫੀ ਵੱਡੇ ਪੱਧਰ ਤੇ ਫਰਕ ਵੀ ਪਿਆ ਹੈਗਾ, ਵਧੀਆ ਵਰਕ ਕਰ ਰਹੀ ਹੈ ਜੀ।
ਦੇਖੋ ਜੀ, ਹਾਂ, ਦੇਖੋ ਜੀ, ਮੈਂ ਜੋ ਕਹਿੰਦੇ ਮੈਂ ਸਾਰਾ ਐਨਾਲਿਸਿਸ ਮੈਂ ਕਰਕੇ ਆਇਆ, ਉਹਦੇ 'ਚ ਇਹ ਹੈ ਵੀ ਹੁਣ ਤੱਕ ਜਿਹੜਾ ਹੈਗਾ, ਰੀਸੈਂਟਲੀ ਮੈਂ ਗੱਲ ਕਰਦਾ, ਪੁਰਾਣੀ ਨਹੀਂ ਗੱਲ ਕਰੂੰਗਾ, 1 ਤਰੀਕ ਤੋਂ ਲੈ ਕੇ ਹੁਣ ਤੱਕ 28 ਮੁਕੱਦਮੇ ਜਿਹੜੇ ਹੈਗੇ ਦਰਜ ਕੀਤੇ ਗਏ ਆ, ਜਿਹਦੇ ਚੋਂ 91 ਬੰਦੇ ਜਿਹੜੇ ਹੈਗੇ ਅਰੈਸਟ ਕੀਤੇ ਗਏ ਆ, 176 ਬੰਦੇ ਜਿਹੜੇ ਹੈਗੇ ਆ ਉਹ ਜੇਲ੍ਹ ਦੇ ਵਿੱਚ ਬੰਦ ਹੈਗੇ ਆ। ਤੇ ਸਾਡਾ ਇਹ ਹੈ ਵੀ ਘੱਟੋ ਘੱਟ ਉਹਨਾਂ ਨੂੰ ਕਨਵਿਕਸ਼ਨ ਅਸੀਂ ਜ਼ਰੂਰ ਕਰਾਈਏ। ਉਹਦੇ ਵਿੱਚ ਹਰੇਕ ਜਿਹੜਾ ਆਈਓ ਹੈਗਾ ਉਹਦੇ 'ਚ ਲੱਗਿਆ ਹੋਇਆ ਵੀ ਤਾਂ ਕਿ ਇਹਨੂੰ ਜਿਹੜਾ ਬੰਦਾ ਹੈਗਾ ਸਜ਼ਾ ਹੋਵੇ। ਹੁਣ ਮੈਂ ਤੁਹਾਡੇ ਸਾਹਮਣੇ ਸਾਰੇ ਬਸਤੀ 'ਚ ਜਾ ਕੇ ਆਇਆ, ਛੋਟੇ ਛੋਟੇ ਬੱਚੇ ਆ, ਸਾਰੀ ਜਵਾਨੀ ਦਾ ਘਾਣ ਹੋ ਰਿਹਾ ਹੈਗਾ। ਮੈਂ ਸਾਨੂੰ ਅਪੀਲ ਵੀ ਇਹ ਕਰੂੰਗਾ ਵੀ ਇਸ ਕੰਮ 'ਚ ਕੁਛ ਨਹੀਂ ਪਿਆ ਤੇ ਇਹ ਜਿਹੜਾ ਨਸ਼ਾ ਹੈਗਾ ਅੱਜ ਤੱਕ ਕਿਸੇ ਦਾ ਕਹਿੰਦੇ ਘਰ ਨਹੀਂ ਵਸਿਆ ਇਹਦੇ ਨਾਲ, ਤੇ ਕਾਈਂਡਲੀ ਇਹਨੂੰ ਛੱਡੋ।
ਸਰ, ਜਿਨ੍ਹਾਂ ਦੇ ਪਹਿਲਾਂ ਪਰਚੇ ਸੀ, ਉਹਨਾਂ ਲੋਕਾਂ ਵੱਲੋਂ ਸਹੁੰ ਵੀ ਖਾਧੀ ਗਈ ਹੈ ਵੀ ਅੱਗੇ ਤੋਂ ਅਸੀਂ ਇਹ ਕੰਮ ਨਹੀਂ ਕਰਾਂਗੇ। ਇਸੇ ਬਸਤੀ ਦੇ ਲੋਕਾਂ ਨੇ ਸਹੁੰ ਖਾਧੀ।
ਦੇਖੋ ਜੀ, ਗੱਲ ਇਹ ਆ ਵੀ 100 ਬੰਦਾ ਖਾਂਦਾ ਹੈਗਾ, ਪਰ ਇਹਦੇ 'ਚ ਇਹ ਹੈ ਵੀ ਸਾਡਾ ਵੀ ਫਰਜ਼ ਬਣਦਾ ਵੀ ਆ ਕੇ ਕਿਤੇ ਇੱਥੇ ਚੈੱਕ ਕਰੀਏ, ਤਾਂ ਕਿ ਤੁਹਾਡੀ ਸੁਵਿਧਾ ਵਾਸਤੇ ਹੈ ਵੀ ਤਾਂ ਕਿ ਇਹ ਜਿਹੜੀ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਇਹ ਨਸ਼ਿਆਂ ਦੇ ਵਿੱਚ ਨਾ ਲਵੇ।
ਅੱਜ ਨਸ਼ਾ ਕਿੰਨਾ ਕੁ ਮਿਲਿਆ ਜੀ ਇੱਥੇ?
ਸਰ, ਤੁਸੀਂ ਨਵੇਂ
ਅੱਜ ਉਹ ਤੁਹਾਨੂੰ ਸ਼ਾਮ ਨੂੰ ਦੱਸ ਦੇਣਗੇ, ਹਜੇ ਚੱਲ ਰਹੀ ਹੈ, ਜੇ ਆਪਰੇਸ਼ਨ ਚੱਲ ਰਿਹਾ ਹੈਗਾ। ਆਪਰੇਸ਼ਨ ਇਹ ਮੇਰਾ ਖਿਆਲ 4-5 ਵਜੇ ਤਾਈਂ ਆਪਰੇਸ਼ਨ ਚੱਲੂਗਾ। ਉਸ ਤੋਂ ਬਾਅਦ ਜਿਹੜੀ ਹੈਗੀ ਬਾਈਟ ਐਸਐਸਪੀ ਸਾਹਿਬ ਜਿਹੜੇ ਹੈਗੇ ਬਰਨਾਲਾ, ਉਹ ਤੁਹਾਨੂੰ ਆਪ ਦੱਸ ਦੇਣਗੇ ਵੀ ਕਿੰਨੀ ਰਿਕਵਰੀ ਹੋਈ ਹੈ।
ਸਰ, ਬਰਨਾਲਾ ਦੇ ਵਿੱਚ ਪਹਿਲੀ ਵਾਰ ਅਨੋਖੇ ਢੰਗ ਨਾਲ ਤੁਸੀਂ ਸਮਝਾਇਆ ਲੋਕਾਂ ਨੂੰ, ਉਹਨਾਂ ਨਾਲ ਗੱਲਬਾਤ ਵੀ ਕੀਤੀ ਫਰੈਂਡਲੀ ਤੌਰ ਤੇ, ਤਾਂ ਕਿਵੇਂ ਦੇਖਦੇ ਹੋ ਕਿ ਲੱਗਦਾ ਕਿ ਇਸ ਢੰਗ ਨਾਲ ਵੀ ਲੋਕ ਸੁਧਰ ਸਕਦੇ ਆ?
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਹੈ।
ਦੇਖੋ ਜੀ, ਇਹ ਵੀ ਆਪਣੇ ਸਮਾਜ ਦੇ ਬੱਚੇ ਹੈਗੇ ਆ, ਠੀਕ ਹੈ। ਜੇ ਕੋਈ ਗਲਤ ਰਸਤੇ 'ਚ ਪੈ ਗਿਆ, ਉਹਨੂੰ ਸੁਧਾਰਨਾ ਤਾਂ ਅਸੀਂ ਆ। ਅਸੀਂ ਇਹਨਾਂ ਦੇ ਕੋਈ ਦੁਸ਼ਮਣ ਨਹੀਂ ਹੈਗੇ, ਅਸੀਂ ਤਾਂ ਇਹਨਾਂ ਦੇ ਵਿੱਚੋਂ ਹੀ ਆਏ ਆ। ਸਾਡਾ ਇਹ ਹੈ ਵੀ ਇਹ ਬੱਚੇ ਪੜ੍ਹ ਲਿਖ ਜਾਣ, ਇਹ ਦੇਸ਼ ਦੇ ਨਾਗਰਿਕ ਚੰਗੇ ਬਣਨ, ਤਾਂ ਕਿ ਕਹਿੰਦੇ ਮਤਲਬ ਇਹ ਦੇਸ਼ ਦਾ ਭਲਾ ਕਰਨ।
ਜੇ ਸਰ, ਜੇ ਕੋਈ ਨਸ਼ਾ ਛੱਡ ਜਾਂਦਾ, ਉਹਦੇ ਬਾਰੇ ਕੀ?
ਸਰ, ਕਈ ਬੰਦੇ
ਉਹਦੇ ਵਾਸਤੇ ਡੀ ਐਡਿਕਸ਼ਨ ਸੈਂਟਰ ਅਸੀਂ ਬਣੇ ਹੈਗੇ। ਜਿਹੜਾ ਨਸ਼ਾ ਛੱਡਣਾ ਚਾਹੁੰਦਾ, they are most welcome.
ਜੇ ਹੁਣ ਵੀ ਕੋਈ ਨਸ਼ਾ ਛੱਡਣਾ ਚਾਹੁੰਦਾ ਤੇ ਸਾਡੇ ਕੋਲ ਡੀ ਐਡਿਕਸ਼ਨ ਸੈਂਟਰ ਹੈ, ਉਹਦੇ 'ਚ ਸਾਰਾ ਪੈਸਾ ਜਿਹੜਾ ਹੈਗਾ ਉਹ ਸਰਕਾਰ ਦੇਊਗੀ।
ਕੋਈ ਇਹੋ ਜਿਹਾ ਉਪਰਾਲਾ ਵੀ ਕੀਤਾ ਜਾ ਸਕਦਾ, ਜਿਹੜੇ ਨਸ਼ਾ ਵੇਚਦੇ ਨੇ, ਵੀ ਜਿਹੜੇ ਨਸ਼ਾ ਵੇਚਣੋਂ ਹਟਦੇ ਨੇ, ਉਹਨਾਂ ਨੂੰ ਕੋਈ ਰੁਜ਼ਗਾਰ ਦਿੱਤਾ ਜਾਵੇ ਪੱਕਾ?
ਬਿਲਕੁਲ ਦਿੱਤਾ ਜਾਊਗਾ ਜੀ। ਇਹ ਪ੍ਰੋਵੀਜ਼ਨ ਹੈਗਾ, ਸਰਕਾਰ ਦੇ ਵੀ ਕੋਲੇ ਪ੍ਰੋਵੀਜ਼ਨ ਹੈਗਾ ਵੀ ਜਿਹੜੇ ਬੰਦਾ ਨਸ਼ਾ ਛੱਡਣਾ ਚਾਹੁੰਦੇ ਉਹਨੂੰ ਕਹਿੰਦਾ ਅਸੀਂ ਉਹ ਕਹਿੰਦਾ ਮਤਲਬ ਕਿਤੇ ਨਾ ਕਿਤੇ ਐਡਜਸਟ ਵੀ ਕਰਾਂਗੇ।
ਪੁਲਿਸ ਦੇ ਸਖਤ ਰਵੱਈਏ ਤੋਂ ਦੇਖ ਕੇ ਜੀ ਨਸ਼ਿਆਂ 'ਚ ਵੀ ਠੱਲ ਪਈ ਹੈ ਜੀ।
ਦੇਖੋ ਜੀ, ਸਾਡਾ ਕੋਈ ਸਖਤ ਰਵੱਈਆ ਨਹੀਂ, ਤੁਹਾਡੇ ਵਾਸਤੇ ਹੀ ਹੈਗਾ ਜੀ। ਅਸੀਂ ਤਾਂ ਇਹ ਕਹਿੰਦੇ ਵੀ ਇਹਨਾਂ ਨੂੰ ਛੱਡ ਦਿਓ, ਠੀਕ ਹੈ ਨਾ? ਸਖਤ ਤਾਂ ਇਹ ਹੈ ਵੀ ਜੇ ਜਿਹੜਾ ਆਦੀ ਹੋ ਚੁੱਕਿਆ, ਜਿਹੜਾ ਕਹਿੰਦਾ ਨਹੀਂ ਛੱਡਣਾ, ਤਾਂ ਫਿਰ ਉਹਦੇ ਵਾਸਤੇ ਤਾਂ ਫਿਰ ਸਖਤੀ ਤਾਂ ਵਰਤਣੀ ਪੈਣੀ ਹੈ ਜੀ।
ਪਰ ਸਰ, ਜਿਸ ਤਰ੍ਹਾਂ ਸੈਂਸੀ ਬਸਤੀ ਨੂੰ ਹੌਟਸਪੌਟ ਮੰਨਿਆ ਜਾਂਦਾ, ਇਸ ਤੋਂ ਇਲਾਵਾ ਵੀ ਨਸ਼ਾ
ਨਹੀਂ, ਹੋਰ ਵੀ ਕਹਿੰਦੇ ਚੱਲ ਰਹੀਆਂ। ਇਹ ਤਾਂ ਇਹ ਨਹੀਂ ਵੀ ਆਹੀ ਆਇਡੈਂਟੀਫਾਈ ਕੀਤੀ ਹੈ, ਦੋ ਤਿੰਨ ਜਗ੍ਹਾ ਪਹਿਲਾਂ ਵੀ ਰੇਡਸ ਹੋਈਆਂ ਹੈਗੀਆਂ। ਜਿੱਥੇ ਸਾਨੂੰ ਇਨਫੋਰਮੇਸ਼ਨ ਮਿਲਦੀ, ਉੱਥੇ ਫਿਰ ਅਸੀਂ ਜਾਂਦੇ ਹੈਗੇ। ਅੱਜ ਸਾਡੇ ਕੋਲ ਇੱਥੇ ਸੀਗੀ ਇਨਫੋਰਮੇਸ਼ਨ ਵੀ ਇੱਥੇ ਹੈਗਾ ਕੁਛ। ਸਾਨੂੰ ਕਹਿੰਦੇ ਜਿਵੇਂ ਆਹ ਸ਼ਰਾਬ ਦਾ ਜਿਹੜਾ ਇੱਕ ਦੋ ਜਗ੍ਹਾ ਸਾਨੂੰ ਮਿਲੀ ਹੈਗੀ ਆ। ਬਾਕੀ ਜਿਹੜੀ ਰਿਕਵਰੀਆਂ ਇਹ ਚੱਲ ਰਹੀਆਂ ਹੈਗੀਆਂ, ਜਿਹੜੀ ਰਿਕਵਰੀਆਂ ਉਹ ਹੋਣਗੀਆਂ ਸ਼ਾਮ।